ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਵੂਲਨ ਦੇ ਸੂਟ। ਤੁਸੀਂ ਕਹੋਗੇ ਗਰਮੀ ਤਾਂ ਇੰਨੀ ਪੈਂਦੀ ਹੈ ਭੈਣ ਜੀ, ਸੂਟਾਂ ਨੂੰ ਦੇਖਣ ਨੂੰ ਦਿਲ ਨਹੀਂ ਕਰਦਾ। ਮੈਨੂੰ ਦਿਖਾਣੇ ਪੈਂਦੇ ਆ ਜੀ, ਮੇਰੇ ਕੋਲ ਡਿਮਾਂਡ ਹੁੰਦੀ ਆ, ਬਟ ਤੁਹਾਡਾ ਬਹੁਤ ਵੱਡਾ ਬੈਨੀਫਿਟ ਆ। ਗਰਮੀ ਤਾਂ ਚਲੋ ਮੌਸਮ ਇਨਸਾਨ ਦੀ ਰੱਬ ਲੰਮੀ ਉਮਰ ਕਰੇ, ਮੌਸਮ ਤਾਂ ਆਉਂਦੇ ਜਾਂਦੇ ਰਹਿੰਦੇ ਹੀ ਆ, ਹਨਾ। ਤੁਹਾਡਾ ਬਹੁਤ ਬੜਾ ਬੈਨੀਫਿਟ ਆ। ਤੁਸੀਂ ਖੁਦ ਦੇਖ ਲਿਓ, ਸੂਟ ਬ੍ਰਾਂਡਡ ਨੇ ਸਾਰੇ। ਜਿਹੜੇ ਸੂਟ ਅਸੀਂ ਪਾਉਂਦੇ ਹਾਂ ਅਕਸਰ 1500, 2000 ਤੱਕ ਦੇ ਸੂਟ ਨੇ, ਬਹੁਤ ਜ਼ਿਆਦਾ ਤੁਹਾਨੂੰ ਘੱਟ ਪ੍ਰਾਈਸ 'ਤੇ ਦੇ ਰਹੇ ਹਾਂ। ਇਹ ਤਾਂ ਦੇ ਰਹੇ ਹਾਂ, ਇੱਕ ਤਾਂ ਅਸੀਂ ਸੇਲ ਲਗਾਈ ਹੋਈ ਹੈ ਜੀ, ਦੂਜਾ ਮੇਰੇ ਕੋਲ ਦੋ ਤਿੰਨ, ਮੈਂ ਤੁਹਾਨੂੰ ਪਹਿਲੀ ਵੀਡੀਓ 'ਚ ਵੀ ਦੱਸਿਆ ਸੀ, ਮੈਸੇਜ ਆਏ ਸੀਗੇ ਕਿ ਸਾਨੂੰ ਵੂਲਨ ਦੇ ਸੂਟ ਦਿਓ, ਸਾਡੇ ਵਾਲੀ ਸਾਈਡ ਠੰਡ ਪੈ ਰਹੀ ਆ। ਤੇ ਕਲੈਕਸ਼ਨ ਬਹੁਤ ਪਿਆਰੀ ਆ। ਜਿਨ੍ਹਾਂ ਨੇ ਵੀ ਸੂਟ ਲੈਣਾ, ਪ੍ਰਾਈਸ ਧਿਆਨ ਨਾਲ ਸੁਣ ਲਿਓ, ਮੈਂ ਪਹਿਲਾਂ ਹੀ ਦੱਸਣ ਲੱਗੀ ਹਾਂ, ਕਿਉਂਕਿ ਇਹਨਾਂ ਦੇ ਮੈਂ ਅਲੱਗ-ਅਲੱਗ ਪ੍ਰਾਈਸ ਕੱਢੇ ਆ। ਮੈਨੂੰ ਇੱਦਾਂ ਕਿ ਜੇ ਕੋਈ ਤਿੰਨ ਸੂਟ ਇਕੱਠਾ ਲੈਂਦਾ ਤਾਂ ਉਹਦਾ ਜ਼ਿਆਦਾ ਬੈਨੀਫਿਟ ਹੋਵੇ, ਦੋ ਲੈਂਦੇ ਆ ਜਾਂ ਇੱਕ ਲੈਂਦਾ, ਜਿੱਦਾਂ ਵੀ ਲੈਂਦੇ ਆ। ਸਾਰੇ ਸੂਟ ਹੈਗੇ ਨੇ ਜੀ 1500 ਪਲੱਸ ਦੀ ਰੇਂਜ ਵਾਲੇ। ਅਗਰ ਤੁਸੀਂ ਇੱਕ ਸੂਟ ਲੈਂਦੇ ਹੋ ਤਾਂ ਤੁਹਾਨੂੰ ਪਏਗਾ 1100 ਦਾ, ਦੋ ਸੂਟ ਲੈਂਦੇ ਹੋ ਤਾਂ ਤੁਹਾਨੂੰ 2000 ਦੇ ਪੈਣਗੇ, ਅਗਰ ਤੁਸੀਂ ਤਿੰਨ ਸੂਟ ਲੈਂਦੇ ਹੋ ਤਾਂ ਤੁਹਾਨੂੰ 2700 ਦੇ ਤਿੰਨ ਸੂਟ ਪੈਣਗੇ। ਉਹ ਹੁਣ ਤੁਸੀਂ ਦੇਖਣਾ ਜੀ ਤੁਸੀਂ ਕਿੰਨੇ ਸੂਟ ਲੈਣਾ ਚਾਹੁੰਦੇ ਹੋ। ਠੀਕ ਹੈ, ਕਲੈਕਸ਼ਨ ਪਿਆਰੀ ਹੈ। ਜਿਨ੍ਹਾਂ ਨੇ ਤਿੰਨ ਸੂਟ ਲੈਣੇ ਆ, ਉਹ ਤੁਸੀਂ ਤਿੰਨ ਸੂਟਾਂ ਦੀ ਫੋਟੋ ਨਾ ਪਾਇਓ, ਕਿਉਂਕਿ ਸੂਟ ਬਹੁਤ ਸਾਰੇ ਸੇਲ ਹੋਣ ਵਾਲੇ ਆ। ਤੁਹਾਨੂੰ ਪ੍ਰਿੰਟ ਦੇਖ ਕੇ ਹੀ, ਇਹਨਾਂ ਦਾ ਸਟੱਫ ਦੇਖ ਕੇ ਹੀ ਪਤਾ ਲੱਗ ਜਾਏਗਾ। ਜਿਨ੍ਹਾਂ ਨੇ ਤਿੰਨ ਸੂਟ ਲੈਣੇ ਆ ਤਾਂ ਆਪਣੀਆਂ ਪਿਕਸ ਤੁਸੀਂ ਪੰਜ ਛੇ ਸੂਟਾਂ ਦੀ ਲੈ ਸਕਦੇ ਹੋ, ਉਹਨਾਂ ਵਿੱਚ ਤੁਹਾਨੂੰ ਦੋ ਤਿੰਨ ਸੂਟ ਤਾਂ ਮਿਲ ਹੀ ਜਾਣਗੇ। ਕਲੈਕਸ਼ਨ ਬਹੁਤ ਸੋਹਣੀ ਹੈ ਤੇ ਪਿਓਰ ਦੇ ਸੂਟ ਨੇ ਜੀ ਸਾਰੇ। ਸਟੱਫ ਤਾਂ ਪਹਿਲਾਂ ਹੀ ਤੁਹਾਨੂੰ ਦੱਸ ਦਈਏ, ਪਿਓਰ ਦਾ ਸਟੱਫ ਹੈ ਸਾਰੇ ਹੀ ਇਹ ਪਸ਼ਮੀਨੇ ਦਾ। ਠੀਕ ਹੈ ਜੀ, ਇਹ ਅਸੀਂ ਪਾਉਂਦੇ ਰਹਿੰਦੇ ਹਾਂ ਸੂਟ, ਰੀਵਾ ਬ੍ਰਾਂਡ ਦੇ ਸੂਟ ਹੋਣਗੇ। 2000, 1500 ਇਸ ਰੇਂਜ ਵਾਲੇ ਸੂਟ ਇਹ, without dupatta, printed suit all over. ਠੀਕ ਹੈ ਜੀ, ਤੇ ਹਰੇਕ ਏਜ ਵਾਸਤੇ ਸੂਟ ਹੋਣਗੇ। ਮੈਂ ਤੁਹਾਨੂੰ ਇਦਾਂ ਹੀ ਦਿਖਾਈ ਜਾਣੇ, ਪ੍ਰਿੰਟਡ ਆਲ ਓਵਰ ਸੂਟ ਆ, 5-5 ਮੀਟਰ ਦੇ। ਇਹ ਹੈਗਾ ਬਹੁਤ ਸੋਹਣਾ ਜਿਹਾ ਕਲਰ। ਤੁਸੀਂ ਇਹਨਾਂ ਤੇ ਲੇਸ ਵਰਕ ਕਰਵਾ ਸਕਦੇ ਹੋ, ਮਸ਼ੀਨੀ ਵਰਕ ਕਰਵਾ ਸਕਦੇ ਹੋ, ਉਹ ਤੁਸੀਂ ਦੇਖਣਾ ਜੀ, ਜਾਂ ਫਿਰ ਸਿੰਪਲ ਸੂਟ ਬਣਾ ਲਓ। ਤੁਹਾਡੇ ਪਾਸ ਸ਼ਾਲ ਦੁਪੱਟੇ ਹੁੰਦੇ ਆ ਇਹਨਾਂ ਦੇ ਨਾਲ ਦੇ, ਤਾਂ ਤੁਸੀਂ ਜੋ ਵੀ ਤੁਹਾਡੇ ਕੋਲ ਹੈਗਾ ਉਹਦੇ ਨਾਲ ਮੈਚਿੰਗ ਕਰ ਸਕਦੇ ਹੋ, ਜਾਂ ਤੁਸੀਂ ਮੈਨੂੰ ਕਹਿਣਾ ਕਿ ਸਾਨੂੰ ਦੁਪੱਟਾ ਡਾਈ ਕਰਾ ਕੇ ਲਗਾ ਦਿਓ ਨਾਲ, ਤਾਂ ਮੈਂ ਭੇਜ ਦਾਂਗੀ। ਠੀਕ ਹੈ ਜੀ, ਕਾਫੀ ਸਾਰੀ ਕੁਆਂਟੀਟੀ ਹੈ, ਮੈਂ ਤੁਹਾਨੂੰ ਜਲਦੀ ਜਲਦੀ ਦਿਖਾ ਰਹੀ ਹਾਂ। ਤੁਸੀਂ ਪ੍ਰਿੰਟ ਦੇਖ ਲਓ, ਸਟੱਫ ਕਿੰਨੀ ਹੈ, ਤੁਸੀਂ ਬੇਫਿਕਰ ਰਹੋ। ਇਹ ਸੂਟ ਮੈਂ ਅਕਸਰ ਰੀਵਾ ਬ੍ਰਾਂਡ ਦੇ ਸੂਟ ਨੇ ਜੀ, ਮੈਂ 1500 ਦੇ ਪਾਉਂਦੀ ਹੁੰਦੀ ਹਾਂ। ਬਹੁਤ ਵੱਡਾ ਡਿਸਕਾਊਂਟ ਹੈ ਇਹ। ਜਿਨ੍ਹਾਂ ਨੂੰ ਗਰਮੀ ਲੱਗਦੀ ਆ ਉਹ ਵੀ ਲੈ ਕੇ ਰੱਖ ਸਕਦੇ ਆ, ਸਰਦੀ ਆ ਜਾਣੀ ਜੀ ਜਲਦੀ ਉਹ। ਠੀਕ ਹੈ ਜੀ, ਕਲਰ ਡਿਜ਼ਾਈਨ ਬਹੁਤ ਪਿਆਰੇ ਪਿਆਰੇ ਆ, ਪਿਓਰ ਦਾ ਸਟੱਫ ਆ ਸਾਰਾ ਹੀ। ਸਿੰਗਲ ਸੂਟ ਹੈਗਾ 1100 ਦਾ, ਦੋ ਸੂਟ 2000 ਦੇ ਤੇ ਤਿੰਨ ਸੂਟ 2700 ਦੇ।
ਜਿਹੜਾ ਵੀ ਪ੍ਰਿੰਟ ਤੁਹਾਨੂੰ ਪਸੰਦ ਆ, ਉਹ ਤੁਸੀਂ ਲੈ ਸਕਦੇ ਹੋ। ਸੇਮ ਪ੍ਰਿੰਟ ਵਿੱਚ ਤੁਹਾਨੂੰ ਦੋ ਸੂਟ ਵੀ ਮਿਲ ਜਾਣਗੇ। ਠੀਕ ਹੈ ਜੀ। ਨੈਕਸਟ ਪ੍ਰਿੰਟ ਹੈਗਾ ਮੈਚਿੰਗ ਦੇ ਉੱਪਰ। ਇਹ ਹੈਗਾ ਜੀ ਰਾਮਟੈਕਸ ਬ੍ਰਾਂਡ ਦਾ ਸੂਟ। ਰਾਮਟੈਕਸ ਬ੍ਰਾਂਡ ਦਾ ਸੂਟ ਬਹੁਤ ਸੋਹਣਾ ਜਿਹਾ, 1500 ਦੀ ਰੇਂਜ ਦਾ ਵਾਲਾ ਸੂਟ ਹੈ ਇਹ। ਇਹ ਹੈਗੀ ਸ਼ਰਟ ਤੇ ਮੈਚਿੰਗ ਹੈਗੀ ਇਹਦੇ ਨਾਲ ਸਲਵਾਰ। 2.5-2.5 ਮੀਟਰ ਦੀ ਕੱਟ ਹੈ ਇਹ। ਸੇਮ ਦੇ ਵਿੱਚ ਤੁਹਾਨੂੰ ਦੋ ਸੂਟ ਮਿਲ ਜਾਣਗੇ। ਠੀਕ ਹੈ ਜੀ। ਇਹ ਵੀ ਰਾਮਟੈਕਸ ਬ੍ਰਾਂਡ ਦਾ ਮੈਚਿੰਗ ਸੂਟ ਆ। ਇਹ ਹੈਗੀ ਹੈ ਫਲਾਰ ਵਾਲੀ ਸ਼ਰਟ ਤੇ ਚੈੱਕ ਦੇ ਵਿੱਚ ਬਿਨਾ ਫਲਾਰ ਤੋਂ ਹੈਗੀ ਹੈ ਸਲਵਾਰ ਇਸ ਦੇ। ਬਹੁਤ ਪਿਆਰੇ ਜਿਹੇ ਪ੍ਰਿੰਟ ਦੇ ਨਾਲ ਸੂਟ ਦੇਣ ਜਾ ਰਹੇ ਹਾਂ ਜੀ। ਇਹ ਵੀ ਰਾਮਟੈਕਸ ਬ੍ਰਾਂਡ ਦਾ ਸੂਟ ਆ। ਬ੍ਰਾਂਡਡ ਪੀਸ ਨੇ, ਇਹਨਾਂ ਸੂਟਾਂ ਤੇ ਕੋਈ ਬੁਰ ਨਹੀਂ ਆਣੇ ਵਾਲਾ। ਜੇ ਸੇਲ 'ਚ ਕੱਢ ਰਹੇ ਹਾਂ ਤੇ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਬੁਰ ਆ ਜਾਏਗਾ। ਇਹ ਹੈਗੀ ਇਹਦੇ ਨਾਲ ਸੈਲਫ ਪ੍ਰਿੰਟ ਵਾਲੀ ਸਲਵਾਰ, ਹਲਕਾ ਹਲਕਾ ਜਿਹਾ ਪ੍ਰਿੰਟ ਆ ਸਲਵਾਰ ਦੇ ਉੱਪਰ। ਇਹ ਹੈਗੀ ਹੈ ਜੀ ਸ਼ਰਟ, 2.5-2.5 ਮੀਟਰ ਦੀ ਕੱਟ ਆ। ਸੇਮ ਦੇ ਵਿੱਚ ਦੋ ਸੂਟ। ਕਲਰ ਦੇਖ ਲਓ। ਇਹ ਹੈਗੀ ਇਹਦੀ ਸਲਵਾਰ, ਸੌਰੀ, ਇਹਨੂੰ ਲੱਗਿਆ ਹੋਇਆ ਕਲਰ ਥੋੜਾ ਜਿਹਾ। ਇਹ ਸੂਟ ਅਸੀਂ ਹੋਰ ਵੀ ਘੱਟ ਕਰਕੇ ਦੇ ਦਾਂਗੇ। ਇਸ ਤੇ ਪੈਨ ਦਾ, ਮਾਰਕਰ ਦਾ ਨਿਸ਼ਾਨ ਲੱਗ ਜਾਂਦਾ ਕਈ ਵਾਰੀ, ਸਾਤੋਂ ਮਾਰਕਰ ਖੁੱਲਾ ਰਹਿ ਜਾਂਦਾ, ਤਾਂ ਇੱਕ ਦੋ ਸੂਟਾਂ ਦੇ ਮੇਰੇ ਕੋਲ ਪਹਿਲਾਂ ਵੀ ਆਏ ਸੀਗੇ। ਇਹ ਸਾਈਡ ਤੇ ਆ ਬਿਲਕੁਲ, ਵਿੱਚ ਕੋਈ ਪ੍ਰੋਬਲਮ ਨਹੀਂ ਹੋਏਗੀ। ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਹਾਂ ਪੀਸ। ਅਸੀਂ ਇਹਨੂੰ ਹੋਰ ਵੀ ਲੈਸ ਕਰ ਦਾਂਗੇ, 900 ਦਾ ਹੀ ਲਗਾ ਦਾਂਗੇ ਜੀ ਸਿੰਗਲ ਸੂਟ। ਹਾਂਜੀ, ਬਸ ਇੰਨਾ ਕਿ ਇਹਦੇ ਵਿੱਚ ਹੀ ਤੁਸੀਂ ਸਾਈਡ ਤੇ ਕੱਢ ਸਕਦੇ ਹੋ। ਇਹਦੀ ਬੈਲਟ ਵਗੈਰਾ 'ਚ ਆ ਜਾਏਗਾ ਜਾਂ ਫਿਰ ਮੂਰੀਆਂ ਦੇ ਪੌਂਚਿਆਂ 'ਚ ਕੰਮ ਆ ਜਾਏਗਾ ਇਹ ਵਾਲਾ ਸਟੱਫ। ਠੀਕ ਹੈ, ਇਹ ਤੁਹਾਨੂੰ ਲਗਾ ਦਾਂਗੇ ਅਸੀਂ ਲੈਸ ਕਰਕੇ ਸਿੰਗਲ ਸੂਟ 900 ਦਾ। ਕਲਰ ਤਾਂ ਬਹੁਤ ਪਿਆਰੇ ਪਿਆਰੇ ਆ ਜੀ, ਕਲਰਾਂ ਦਾ ਤਾਂ ਕੀ ਕਹਿਣਾ। ਸਟੱਫ ਤਾਂ ਬਹੁਤ ਫਾਈਨ ਆ, ਬਹੁਤ ਸੋਹਣਾ ਸਟੱਫ ਆ। ਜਲਦੀ ਜਲਦੀ ਚੁੱਕੋ ਸੂਟ। 2700 ਦੇ ਤਿੰਨ ਸੂਟ ਨੇ ਜੀ, 2000 ਦੇ ਦੋ ਸੂਟ ਨੇ ਤੇ ਇੱਕ ਸੂਟ ਹੈਗਾ 1100 ਦਾ। ਸੇਮ ਦੇ ਵਿੱਚ ਦੋ ਸੂਟ, ਮੈਚਿੰਗ ਸੂਟ ਨੇ। ਸੈਲਫ ਪ੍ਰਿੰਟ ਦੇ ਵਿੱਚ ਹੈਗੀ ਇਹਨਾਂ ਦੀਆਂ ਸਲਵਾਰਾਂ। ਜਿਹੜਾ ਉਹ ਸੂਟ ਮੈਂ ਤੁਹਾਨੂੰ ਨੀਚੇ ਦਿਖਾਇਆ, ਕਲਰ ਲੱਗਿਆ ਵਾ, ਸੇਮ ਦੇ ਵਿੱਚ ਇੱਕ ਫਰੈਸ਼ ਵੀ ਹੈਗਾ। ਠੀਕ ਹੈ ਜੀ। ਇਹ ਹੈਗਾ ਆਲ ਓਵਰ ਸੂਟ, ਬਹੁਤ ਪਿਆਰਾ ਕਲਰ ਪ੍ਰਿੰਟ। ਇਹ ਸੂਟ ਅਸੀਂ ਪਹਿਲਾਂ ਤੁਹਾਨੂੰ ਮੈਚਿੰਗ 'ਚ ਵੀ ਦਿਖਾਇਆ ਤੇ ਹੁਣ ਇਹ ਤੁਹਾਨੂੰ ਆਲ ਓਵਰ 'ਚ ਵੀ ਮਿਲ ਜਾਏਗਾ। ਸੌਰੀ, ਇਹ ਮੈਚਿੰਗ ਦੇ ਵਿੱਚ ਆ। ਇਹ ਸਲਵਾਰ ਹੈ ਇਹਦੀ ਤੇ ਇਹ ਹੈਗੀ ਆ ਸ਼ਰਟ। ਠੀਕ ਹੈ ਜੀ, ਇਹ ਤਾਂ ਸੀਗੇ ਸਾਰੇ ਵਿਦਆਊਟ ਦੁਪੱਟਾ। ਹੁਣ ਮੈਂ ਤੁਹਾਨੂੰ ਦੇ ਰਹੀ ਹਾਂ with shawl, shawl stole. Branded piece ਰਹਿਣਗੇ ਸਾਰੇ। ਇਹ ਸੂਟ ਤੁਸੀਂ ਬਹੁਤ ਵਾਰੀ, ਬਹੁਤ ਵਾਰੀ ਅਸੀਂ ਵੀਡੀਓ ਪਾਉਂਦੇ ਹਾਂ, ਤਕਰੀਬਨ ਇੱਕ ਹਫਤੇ 'ਚ ਇੱਕ ਵੀਡੀਓ ਹੁੰਦੀ ਆ ਸਾਡੀ ਇਹਨਾਂ ਸੂਟਾਂ ਦੇ।
ਪਸ਼ਮੀਨੇ ਦੇ ਸੂਟ ਨੇ, ਗਰਮ ਨੇ, ਸੋਹਣੇ। ਮੈਨੂੰ ਤਾਂ ਵੈਸੇ ਦਿਖਾਉਂਦੀ ਨੂੰ ਇਹ ਗਰਮੀ ਆ ਰਹੀ ਹੈ ਹੁਣ ਇਹਨਾਂ ਨੂੰ, ਏਸੀ 'ਚ ਵੀ ਮੈਨੂੰ ਗਰਮੀ ਲੱਗ ਰਹੀ ਹੈ। ਇਹ ਹੈਗਾ ਜੀ ਇਹਦਾ ਸ਼ਾਲ, ਸ਼ਾਲ ਵੀ ਲੰਮਾ ਚੌੜਾ ਮਿਲੂਗਾ ਤੁਹਾਨੂੰ, ਠੀਕ ਹੈ। ਇਹ ਸੂਟ ਹੈਗੇ ਨੇ ਸਾਰੇ 1600 ਦੀ ਰੇਂਜ ਵਾਲੇ, ਪਰ ਤੁਹਾਨੂੰ ਮਿਲਣਗੇ ਜੀ ਅੱਜ ਇਹ ਸਿੰਗਲ ਸੂਟ 1100 ਦਾ, ਦੋ ਸੂਟ 2000 ਦੇ ਤੇ ਤਿੰਨ ਸੂਟ ਮਿਲਣਗੇ ਤੁਹਾਨੂੰ 2700 ਦੇ। ਸ਼ਿਪਿੰਗ ਸਭ ਦੀ ਅਲੱਗ ਤੋਂ ਰਹੇਗੀ ਜੀ, ਠੀਕ ਹੈ ਜੀ। ਉਹ ਤੁਹਾਨੂੰ ਅਲੱਗ ਸ਼ਿਪਿੰਗ ਕਰਾਉਣੀ ਪੈਣੀ ਪੈਣੀ ਆ। ਇਹ ਸੇਮ ਤੁਹਾਨੂੰ ਜਿਹੜਾ ਨੀਚੇ ਦਿਖਾਇਆ ਉਹੀ ਕਲਰ ਆ ਜੀ ਤੇ ਉਹੀ ਡਿਜ਼ਾਈਨ ਆ। ਸਭ ਤੋਂ ਪਹਿਲਾ ਸੂਟ ਦਿਖਾਇਆ, ਇਹ ਵੀ ਸੇਮ ਕਲਰ ਸੇਮ ਡਿਜ਼ਾਈਨ, ਠੀਕ ਹੈ ਜੀ। ਇਹਦੇ ਵਿੱਚ ਤੁਹਾਨੂੰ ਸੇਮ ਦੇ ਵਿੱਚ ਮਿਲ ਜਾਣਗੇ ਚਾਰ ਸੂਟ, ਇੱਕੋ ਹੀ ਕਲਰ ਡਿਜ਼ਾਈਨ। ਨੈਕਸਟ ਹੈਗਾ ਬਹੁਤ ਪਿਆਰਾ ਜਿਹਾ ਸੂਟ, ਗਰਮ ਸੂਟ ਨੇ ਸਾਰੇ ਇਹ, ਠੀਕ ਹੈ ਜੀ। ਬਹੁਤ ਪਿਆਰਾ ਫਰੰਟ ਆ, ਇਦਾਂ ਹੀ ਹੈਗੀ ਇਹਦੀ ਬੈਕ ਫਰੰਟ ਦੀ ਤਰ੍ਹਾਂ ਹੀ, ਸਾਈਡ ਤੇ ਹੈਗੀਆਂ ਨੇ ਸਲੀਵਸ ਇਸ ਦੀਆਂ। ਪਿਓਰ ਪਸ਼ਮੀਨੇ ਦੀ ਸਲਵਾਰ ਆ ਤੇ ਨਾਲ ਹੈਗਾ ਸ਼ਾਲ। ਇਹ ਹੈਗਾ ਜੀ ਸ਼ਾਲ ਲੰਮਾ ਚੌੜਾ ਜਿਹਾ। ਇੱਕ ਡਿਜ਼ਾਈਨ ਤੁਹਾਨੂੰ ਇਹ ਮਿਲ ਜਾਏਗਾ। ਇਹ ਬਣਿਆ ਹੋਇਆ ਘੇਰਾ, ਕਲਰ ਵੀ ਸੋਹਣਾ। ਇਹ ਸਲਵਾਰ ਹੈ ਜੀ, ਇਹਨਾਂ ਦੇ ਨਾਲ ਕੰਟਰਾਸਟ ਜੇ ਦੁਪੱਟੇ ਸ਼ਾਲ ਰਹਿਣਗੇ। ਇਹ ਸ਼ਾਲ ਹੈ ਇਹਦਾ, ਬਹੁਤ ਸੋਹਣਾ ਜਿਹਾ ਡਿਜ਼ਾਈਨਰ ਜਿਹੀ ਲੁੱਕ ਆਣੀ ਆ। ਕਲਰ ਬਹੁਤ ਪਿਆਰਾ ਜਿਹਾ ਆ, ਦੇਖੋ ਕਿੰਨਾ ਸੋਹਣਾ ਕੰਟਰਾਸਟ ਹੈ। ਆਲ ਓਵਰ ਸੂਟ ਹੈ ਜੀ। ਸਭ ਦੀ ਪਸੰਦ ਕਰਦੇ ਆ ਸਾਰੇ ਜਦੋਂ ਅਸੀਂ ਇਹ ਸੂਟ ਪਾਉਂਦੇ ਆ, ਠੀਕ ਹੈ ਜੀ। ਇਹ ਹੈਗਾ ਸ਼ਾਲ ਇਹਦੇ ਨਾਲ ਲੰਮਾ ਚੌੜਾ ਜਿਹਾ, ਘੇਰੇ ਤੇ ਵਰਕ ਮਿਲੇਗਾ ਤੁਹਾਨੂੰ। ਸਿੰਗਲ ਸਿੰਗਲ ਸੂਟ ਦੇ ਰਹੀ ਹਾਂ ਹੁਣ। ਇਹ ਨੈਕ ਦੇ ਉੱਪਰ ਪੱਟੀ ਆ, ਨੀਚੇ ਬਹੁਤ ਪਿਆਰਾ ਡਿਜੀਟਲ ਫਲਾਵਰ ਹੈ ਇਹਦੇ ਤੇ ਨਾਲ ਇਦਾਂ ਹੀ ਹੈਗਾ ਸ਼ਾਲ, ਠੀਕ ਹੈ ਜੀ।
ਨੈਕਸਟ ਸੂਟ ਇੱਦਾਂ ਰਹੇਗਾ ਪ੍ਰਿੰਟ ਇਹ, ਠੀਕ ਹੈ ਜੀ। ਅਲੱਗ ਜਿਹੇ ਪ੍ਰਿੰਟ ਦਾ ਸੂਟ ਆ, ਬਹੁਤ ਸੋਹਣਾ। ਇਹ ਹੈਗੀ ਹੈ ਸਲਵਾਰ ਤੇ ਇਹਦੇ ਨਾਲ ਹੈਗਾ ਵੈਲਵਟ ਦਾ ਦੁਪੱਟਾ। ਇਹ ਹੈਗਾ ਡਿਜ਼ਾਈਨਰ ਪੀਸ, ਸਟਾਲ ਆ ਵੈਲਵਟ ਦਾ, ਠੀਕ ਹੈ। ਸੇਮ ਦੇ ਵਿੱਚ ਦੋ ਮਿਲ ਜਾਣਗੇ ਤੁਹਾਨੂੰ। ਇਹ ਰਹੇਗਾ ਦੁਪੱਟੇ ਦੇ ਨਾਲ ਆਲ ਓਵਰ ਸੂਟ ਆ, ਠੀਕ ਹੈ ਜੀ। ਤੇ ਸਾਰੇ 'ਚ ਰਹੇਗੀ ਬੂਟੀ ਤੇ ਘੇਰਾ ਵਰਕ ਆ। ਇਹਦੇ ਨਾਲ ਰਹੇਗਾ ਪਿਓਰ ਦਾ ਦੁਪੱਟਾ, ਇਹਦੇ ਨਾਲ ਦੁਪੱਟਾ ਇਹਦੇ। ਇਹ ਪਾਉਂਦੇ ਹੁੰਦੇ ਅਸੀਂ ਕੁੱਲੂ ਪੱਟੀ ਵਾਲੇ ਸੂਟ 1500, 1700, ਪੂਰੇ ਗਰਮ ਸੂਟ, ਠੀਕ ਹੈ ਜੀ। ਬਹੁਤ ਸੋਹਣਾ ਸੂਟ ਹੈ ਵਿਦ ਸ਼ਾਲ, ਇਹਦੇ ਵਿੱਚ ਸ਼ਾਲ ਆ, ਇਹ ਸ਼ਾਲ ਆ ਸਾਈਡ ਤੇ, ਤੇ ਸਲਵਾਰ, ਪੂਰਾ ਸੂਟ ਆ। ਇਹ ਹੈਗਾ ਬਹੁਤ ਗਰਮ ਸੂਟ 3500 ਵਾਲਾ, ਬਹੁਤ ਸੋਹਣਾ ਸੂਟ ਆ। ਘੇਰੇ ਤੇ ਬਹੁਤ ਸੋਹਣਾ ਕੁੱਲੂ ਪੱਟੀ ਦਾ ਡਿਜ਼ਾਈਨ ਆ। ਇੱਕ ਸੂਟ ਦੇ ਰਹੇ ਹਾਂ ਤੁਹਾਨੂੰ, ਇਹ ਵੀ ਆਲ ਓਵਰ, ਸੌਰੀ, ਇਹਦੇ ਨਾਲ ਪਲੇਨ ਸਲਵਾਰ ਆ ਤੇ ਇਹ ਹੈਗੀ ਆ ਜੀ ਇਹਦੀ ਸ਼ਰਟ, ਸ਼ਰਟ ਤੇ ਹੈਗਾ ਘੇਰਾ ਵਰਕ। ਇਹ ਹੈਗਾ ਇਹਦਾ ਸ਼ਾਲ, ਠੀਕ ਹੈ। ਨੈਕਸਟ ਹੈਗਾ ਜੀ, ਇਹ ਬਹੁਤ ਪਿਆਰਾ ਜਿਹਾ ਇਹਦਾ ਗਲਾ ਬਣਿਆ ਹੋਇਆ, ਵਰਕ ਕੀਤਾ ਹੋਇਆ ਗਲੇ ਤੇ। ਇਹ ਸਲਵਾਰ ਆ ਤੇ ਪਿਓਰ ਦਾ ਹੈਗਾ ਇਹਦਾ ਦੁਪੱਟਾ। ਇਹ ਦੁਪੱਟਾ ਇਹਦਾ ਬਹੁਤ ਸੋਹਣਾ ਜਿਹਾ। ਨੈਕਸਟ ਦੇ ਰਹੇ ਹਾਂ ਜੀ, ਬਹੁਤ ਸੋਹਣਾ ਸੂਟ ਆ, ਡਿਜ਼ਾਈਨਰ ਜਿਹਾ ਪੀਸ ਆ, ਪਲੇਨ ਸਲਵਾਰ ਇਹਦੇ ਨਾਲ ਤੇ ਇਹ ਹੈਗੀ ਹੈ ਸ਼ਰਟ, ਉੱਪਰ ਬਹੁਤ ਪਿਆਰਾ ਯੋਕ ਸਟਾਈਲ 'ਚ ਬਣਿਆ ਹੋਇਆ ਡਿਜ਼ਾਈਨ ਇਹਦਾ। ਇਹ ਹੈਗਾ ਸ਼ਾਲ ਲੰਮਾ ਚੌੜਾ ਜਿਹਾ ਇਹਦੇ ਨਾਲ। ਨੈਕਸਟ ਹੈਗਾ ਜੀ ਬਲੈਕ ਕਲਰ ਦੇ ਉੱਪਰ ਬਹੁਤ ਪਿਆਰਾ ਡਿਜ਼ਾਈਨ ਆ, ਡਿਜ਼ਾਈਨ ਹੀ ਬਹੁਤ ਸੋਹਣਾ, ਨੀਚੇ ਲੇਸ ਲੱਗੀ ਹੋਈ ਹੈ। ਇਹਦੇ ਨਾਲ ਵੀ ਸ਼ਾਲ ਮਿਲ ਜਾਏਗਾ ਤੁਹਾਨੂੰ, ਲੰਮਾ ਚੌੜਾ ਬਿਲਕੁਲ ਪਤਲੇ ਸਟੱਫ ਦੇ ਵਿੱਚ ਆ ਸ਼ਾਲ ਇਹਦਾ। ਨੈਕਸਟ ਸੂਟ ਦੇ ਰਹੇ ਹਾਂ, ਇੱਦਾਂ ਬਣਿਆ ਹੋਇਆ ਡਿਜ਼ਾਈਨਰ ਜਿਹਾ ਪੀਸ। ਇਹਦੀ ਮੈਂ ਤੁਹਾਨੂੰ ਫੋਟੋ ਵੀ ਦਿਖਾਨੀ ਆ ਸੂਟ ਦੀ, ਬਹੁਤ ਸੋਹਣਾ ਸੂਟ ਆ। ਘੇਰੇ ਤੇ ਨੈਕ ਦੇ ਉੱਪਰ ਵਰਕ ਹੈ, ਘੇਰਾ ਪ੍ਰਿੰਟ ਆ ਤੇ ਨਾਲ ਇਹਦੇ ਸ਼ਾਲ ਹੈ ਬਹੁਤ ਸੋਹਣਾ ਜਿਹਾ। ਲੁੱਕ ਲਾਈਕ ਕੁਛ ਇਦਾਂ ਦਾ ਸੂਟ ਹੈ ਇਹ। ਇਹ ਸੇਮ ਡਿਜ਼ਾਈਨਿੰਗ ਇਦਾਂ ਹੀ ਆਏਗੀ। ਇਹਦੇ ਕਲਰ ਸਿੰਗਲ ਸੂਟ 1100 ਦਾ, ਸ਼ਿਪਿੰਗ ਅਲੱਗ ਤੋਂ। ਦੋ ਸੂਟ ਹੋਣਗੇ ਜੀ 2000 ਦੇ, ਤਿੰਨ ਸੂਟ ਹੋਣਗੇ 2700 ਦੇ। ਤਿੰਨ ਸੂਟ ਵਾਲਿਆਂ ਵਾਸਤੇ ਬਹੁਤ ਵੱਡਾ ਬੈਨੀਫਿਟ ਹੈ, ਕਿਉਂਕਿ ਤੁਹਾਡੀ ਸ਼ਿਪਿੰਗ ਚਾਰਜਿਸ ਵਗੈਰਾ ਵਿੱਚੋਂ ਹੀ ਨਿਕਲ ਆਣੇ। ਠੀਕ ਹੈ, ਤੁਸੀਂ ਇਕੱਠੇ ਹੋ ਕੇ ਵੀ ਲੈ ਸਕਦੇ ਹੋ, ਨਾਲ ਭੈਣ ਭਰਾ ਕੋਈ ਪਾ ਪੜੋਸ। ਬਹੁਤ ਸੋਹਣਾ ਸੂਟ ਹੈ ਜੀ, ਵਰਕ ਕੀਤਾ ਹੋਇਆ। ਇਹਦੇ ਨਾਲ ਇਹ ਸਲਵਾਰ ਹੋਊਗੀ, ਪਿਓਰ ਦਾ ਹੈਗਾ ਦੁਪੱਟਾ। ਇਹ ਵੀ ਵਰਕ ਕੀਤਾ ਹੋਇਆ ਸੂਟ ਹੈ, ਨੈਕ ਦੇ ਉੱਪਰ ਵਰਕ ਹੈ, ਪਸ਼ਮੀਨੇ ਦੇ ਸੂਟ ਨੇ ਸਾਰੇ। ਤੇ ਇਹਦੇ ਨਾਲ ਹੈਗੀ ਹੈ ਇਹ ਵਾਲੀ ਸਲਵਾਰ ਲਾਈਨਾਂ ਵਾਲੀ, ਲਾਈਨਾਂ ਵਾਲੀ ਸਲਵਾਰ ਹੈ, ਬਹੁਤ ਸੋਹਣੀ, ਤੇ ਲਾਈਨਾਂ ਵਾਲਾ ਹੀ ਹੈਗਾ ਇਹਦਾ ਦੁਪੱਟਾ, ਪਿਓਰ ਦਾ ਦੁਪੱਟਾ। ਸੂਟ ਬਹੁਤ ਸੋਹਣਾ ਹੈ, ਸਟੱਫ ਵੀ ਬਹੁਤ ਸੋਹਣਾ ਹੈ। ਵੂਲਨ ਦੇ ਸੂਟ ਜਦੋਂ ਖੋਲ੍ਹਦੇ ਮੈਨੂੰ ਅਲਰਜੀ ਆ ਥੋੜ੍ਹੀ ਜਿਹੀ, ਕੋਈ ਵੀ ਕੱਪੜੇ ਦਾ ਕੰਮ, ਹੁਣ ਮੈਂ ਇਸ ਲਾਈਨ 'ਚ ਪੈ ਤਾਂ ਗਈ, ਪਰ ਥੋੜ੍ਹੀ ਅਲਰਜੀ ਹੋ ਜਾਂਦੀ ਹੈ ਜਦੋਂ ਖੋਲ੍ਹਦੇ ਹਾਂ ਸੂਟ, ਤਾਂ ਫਿਰ ਮੈਨੂੰ ਛਿੱਕਾਂ ਵੀ ਲੱਗਦੀਆਂ। ਇੱਕ ਭੈਣ ਨੇ ਮੈਨੂੰ ਨੁਕਤਾ ਵੀ ਦੱਸਿਆ ਹੋਇਆ ਸੀ YouTube 'ਤੇ, ਛਿੱਕਾਂ ਲੱਗ ਜਾਂਦੀਆਂ ਕਹਿੰਦੇ ਤੁਹਾਨੂੰ ਬਹੁਤ ਜਲਦੀ। ਇਹਦੀ ਲੂਈ ਜਿਹੀ ਚੜ੍ਹੀ ਜਾਂਦੀ ਹੁੰਦੀ ਆ। ਇਹ ਹੈਗਾ ਜੀ ਇਹਦਾ ਸ਼ਾਲ, ਬਹੁਤ ਸੋਹਣਾ। ਇਹ ਹੈਗਾ ਜੀ ਬਹੁਤ ਪਿਆਰਾ ਜਿਹਾ ਸੂਟ, ਗਰਮ, ਬਹੁਤ ਸੋਹਣਾ ਗਰਮ ਸੂਟ ਆ, ਪਿਓਰ ਦਾ ਸਿੰਪਲ ਦੁਪੱਟਾ। ਨੈਕਸਟ ਇੱਕ ਸੂਟ ਇਹ ਰਹਿ ਗਿਆ, ਇਸ 'ਤੇ ਵਰਕ ਕੀਤਾ ਹੋਇਆ ਬਹੁਤ ਸੋਹਣਾ ਤੇ ਨੀਚੇ ਹੈਗਾ ਜੀ ਪ੍ਰਿੰਟ ਸੂਟ, ਇਹਦੇ ਨਾਲ ਵੀ ਹੈਗਾ ਸ਼ਾਲ। ਹਾਂਜੀ, ਸਿੰਗਲ ਸੂਟ 1100 ਦਾ, ਦੋ ਸੂਟ ਹੈਗੇ ਨੇ 2000 ਦੇ ਤੇ ਤਿੰਨ ਸੂਟ ਹੈਗੇ ਨੇ 2700 ਦੇ। ਸ਼ਿਪਿੰਗ ਸਭ ਦੇ ਨਾਲ ਅਲੱਗ ਰਹੂਗੀ। ਹੈਵੀ ਸੂਟ ਨੇ ਥੋੜ੍ਹੇ ਜਿਹੇ, 80-90 ਰੁਪਏ, 70-80 ਰੁਪਏ ਸਭ ਦੇ ਨਾਲ ਇੱਕ ਸੂਟ ਦੇ ਮਗਰ ਅਲੱਗ ਤੋਂ ਹੋਣਗੇ। ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਗਰਮੀ ਗਰਮੀ ਦੇ ਕਮੈਂਟ ਸਭ ਨੇ ਲਿਖਣੇ ਆ, ਮੈਨੂੰ ਖੁਦ ਨੂੰ ਵੀ ਲੱਗਦੀ ਹੈ, ਕਿਉਂਕਿ ਆਪਣੀ ਤਾਂ ਬਹੁਤ ਗਰਮੀ ਹੈ ਇੰਡੀਆ ਦੇ ਵਿੱਚ। ਫਿਰ ਵੀ ਮੈਂ ਤੁਹਾਨੂੰ ਗਰਮ ਸੂਟ ਦਿਖਾ ਰਹੀ ਹਾਂ। ਗਰਮੀ ਨੂੰ ਛੱਡ ਕੇ ਤੁਸੀਂ ਇਹ ਕਮੈਂਟ ਕਰ ਦਿਓ ਵੀ ਤੁਸੀਂ ਕਿਸ ਸਾਈਡ ਤੋਂ ਮੈਨੂੰ ਦੇਖ ਰਹੇ ਹੋ, ਕਿਹੜੀ ਸਿਟੀ ਤੋਂ ਦੇਖ ਰਹੇ ਹੋ। ਮੈਨੂੰ ਜ਼ਿਆਦਾ ਪੜ੍ਹ ਕੇ ਥੋੜ੍ਹਾ ਜਿਹਾ ਮਜ਼ਾ ਆਏਗਾ। ਸੂਟ ਮੇਰੇ ਨਾਈਸ ਹੁੰਦੇ ਆ, ਤੁਸੀਂ ਸਾਰੇ ਪਸੰਦ ਕਰਦੇ ਹੋ, ਉਹਦੇ ਲਈ thank you so much, thank you.